ਅੱਜ ਗੱਲ ਇਹ ਪਹਿਲੀ ਵਾਰੀ ਕਲੀਅਰ ਕਰਨ ਲੱਗਿਆ ਕਿ ਅਸਲੀ ਮੈਂ khanne ਕਿਉਂ ਆਇਆ ਤੇ ਕਿਵੇਂ ਆਇਆ।
ਜੀ। ਜੀ।
ਉਹਨਾਂ ਦਿਨਾਂ 'ਚ ਇੱਕ ਜਦੋਂ ਫਾਦਰ ਸਾਹਿਬ ਦਾ ਮਰਡਰ ਹੋ ਜਾਂਦਾ ਹੈ ਤੇ ਨਹੀਂ, ਉਹ ਖਾੜਕੂ ਵੀ ਨਹੀਂ ਸੀ, ਲੁਟੇਰੇ ਹੀ ਸਨ ਮੇਰੇ ਕਹਿਣ ਦਾ ਭਾਵ।
ਇਹ ਪੁਲਿਸ ਕਰਦੀ ਕਿ ਖਾੜਕੂ ਕਰਦੇ ਨੇ? ਕਿ ਲੁਟੇਰੇ? ਅੱਛਾ ਜੀ।
ਤੇ ਉਹਨਾਂ ਦਿਨਾਂ 'ਚ ਇੱਕ ਉਮਰ ਐਵੇਂ ਦੀ ਸੀ, ਅੱਗ ਸੀ ਕਿ ਬਾਪ ਦਾ ਬਦਲਾ ਲੈਣਾ, ਲੱਭਣ ਲੱਗ ਪਏ।
ਬਦਲਾ ਲੈਣਾ,
ਕੁਛ ਮੇਰੀ ਜੁੰਡਲੀ ਜਿਹੜੀ ਐਵੇਂ ਦੀ ਸੀ, ਉਹਨਾਂ 'ਚੋਂ ਕੁਛ ਮੁੰਡੇ ਬਾਅਦ 'ਚ ਭੱਜੇ ਵੀ ਤੇ ਉਹ ਮਾਰੇ ਵੀ ਗਏ।
ਜੀ।
ਤੇ ਉਹਨਾਂ ਦੇ ਨਾਲ ਜੁੰਡਲੀ ਹੋਣ ਕਰਕੇ ਲੱਭਦੇ ਰਹੇ। ਚਲੋ ਅਸੀਂ ਆਪਣੇ ਮੰਤਵ ਤੇ, ਮੈਂ ਇਸ ਗੱਲ ਨੂੰ ਖਤਮ ਕਰਾਂ, ਉਹਦੀ ਕਿਰਪਾ ਦੇ ਨਾਲ ਮੈਂ ਆਪਣਾ ਪੂਰਾ ਕਰ ਲਿਆ ਆਪਣਾ ਮੰਤਵ ਪੂਰਾ ਵੀ ਕਰ ਲਿਆ।
ਜੀ।
ਤੇ ਪਰ ਮੈਨੂੰ ਪੁਲਿਸ ਨੇ ਬਹੁਤ ਤੰਗ ਕਰਨਾ ਸ਼ੁਰੂ ਕਰ ਦਿੱਤਾ।
ਅੱਛਾ ਜੀ।
ਪੁਲਿਸ ਅੱਜ ਕਿਤੋਂ ਦੀ ਚੁੱਕ ਕੇ ਲੈ ਗਈ, ਕਦੇ ਕਿਤੋਂ ਦੀ ਚੁੱਕ ਕੇ ਲੈ ਗਈ, ਕਿਉਂਕਿ ਜੁੰਡਲੀ ਵਾਲੀ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਮਿੱਤਰ ਸੀ ਇੱਕ ਦੋ, ਇੱਕ ਝੁਨੀਰ ਤੋਂ ਸੀ, ਉੱਥੇ ਨਾਲ ਹੀ ਪਿੰਡ ਬੀਰੇ ਵਾਲਾ ਸੀ, ਉੱਥੋਂ ਸੀਗੇ।
ਜੀ।
ਉਹਨਾਂ ਨੇ ਜਦੋਂ ਵੀ ਆ ਜਾਣਾ ਪੁਲਿਸ ਨੇ ਚੱਕ ਲੈਣਾ। ਅਖੀਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੇ ਨਾਲ ਮੈਂ ਕੁਛ ਟਾਈਮ
ਬਿਤਾਇਆ।
ਬਿਤਾਇਆ।
ਹੂੰ।
ਅਖੀਰ ਪੁਲਿਸ ਨੇ ਫਿਰ ਜਦੋਂ ਚੱਕਿਆ ਤੇ ਭੂੰਦੜ ਸਾਹਿਬ ਹੀ, ਬਲਵਿੰਦਰ ਸਿੰਘ ਭੂੰਦੜ ਨੂੰ ਮੈਂ ਆਪਣਾ ਸਮਝਦਾ ਵੀ ਮੈਨੂੰ ਉਹਨਾਂ ਨੇ ਦੂਜਾ ਜਨਮ ਦਿੱਤਾ। ਉਹ ਚੱਕ ਕੇ ਬਠਿੰਡੇ SSP ਕੋਲ ਲੈ ਗਏ। SSP ਉਦੋਂ ਦੇ ਜਿਹੜੇ ਸੀਗੇ ਸਰਦਾਰ ਰਜਿੰਦਰ ਸਿੰਘ, ਜਿਹੜੇ ਹੁਣ ਫਾਰਮਰ DGP ਨੇ।
ਜੀ, ਬਿਲਕੁਲ ਬਿਲਕੁਲ।
ਬੇਸ਼ੱਕ ਉਹ ਅੱਜ ਮੇਰੇ ਬੜੇ ਪਰਮ ਮਿੱਤਰ ਵੀ ਨੇ, ਉਹਨਾਂ ਨਾਲ ਬੈਠ ਕੇ ਉਹ ਗੱਲਾਂ ਮੈਂ ਸਾਂਝੀਆਂ ਵੀ ਕੀਤੀਆਂ ਦੁਬਾਰਾ।
ਜੀ ਜੀ ਜੀ।
ਮੈਂ ਕਿਹਾ ਜੀ ਉਹ ਟਾਈਮ ਹੈ, ਤੁਸੀਂ ਮੈਨੂੰ ਮੇਰੀ ਇੱਕ ਜ਼ਿੰਦਗੀ ਬਖਸ਼ੀ ਹੈ।
ਅੱਛਾ ਜੀ। ਜ਼ਿੰਦਗੀ ਬਚਤ, ਹੂੰ।
ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਭੂੰਦੜ ਸਾਹਿਬ ਇਹਨਾਂ ਨੂੰ ਕਹਿ ਦਿਓ ਵੀ ਜੇ ਇਹਨਾਂ ਦਾ ਕੋਈ 100 ਕਿਲੋਮੀਟਰ ਤੋਂ ਦੂਰ ਕਿਤੇ ਕੋਈ ਰਿਸ਼ਤੇਦਾਰ ਜਾਂ ਟਿਕਾਣਾ ਤਾਂ ਇੱਥੋਂ ਏਰੀਆ ਛੱਡ ਕੇ ਇੱਥੋਂ ਚਲੇ ਜਾਣ।
ਛੱਡ।
ਤੇ ਉਹ ਛੱਡ ਕੇ ਮੈਨੂੰ ਆਪਣੇ ਨਾਨਕੇ ਪਿੰਡ ਸ਼ਾਹਪੁਰ, ਜਿਹੜਾ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਹੈ, khanne ਦੀ ਬਿਲਕੁਲ ਜੜ੍ਹ 'ਚ ਹੈ, ਉੱਥੇ ਆ ਕੇ ਰਹਿਣਾ ਨਸੀਬ ਹੋਇਆ ਤੇ ਉੱਥੇ ਦਾ ਮੈਂ ਹੋ ਕੇ ਰਹਿ ਗਿਆ। ਹੌਲੀ ਹੌਲੀ ਗੀਤ ਜਿਹੜੇ ਮੇਰੇ ਰਿਕਾਰਡ ਹੋਣੇ ਸ਼ੁਰੂ ਹੋ ਗਏ ਤੇ ਮੈਂ bittu khanne wala ਬਣ ਗਿਆ।
ਇਹ ਜਿਹੜਾ ਨਾਮ ਬਲਜਿੰਦਰ ਸਿੰਘ ਸੀ, ਇਹ ਨਾਮ, ਇਹ ਵੀ ਨਾਮ ਦਾ ਵੀ ਕਤਲ ਕਰਨਾ ਪਿਆ ਕਿ bittu ਨਾਮ ਰੱਖ ਲਿਆ ਗਿਆ।
ਜੀ।
ਡਰਦੇ ਮਾਰੇ ਬਲਜਿੰਦਰ ਤੋਂ bittu ਬਣ ਗਏ?
ਨਹੀਂ, ਕੋਈ ਡਰ ਨਹੀਂ ਸੀ, ਕੁਛ ਵੀ ਨਹੀਂ, ਕਿਉਂਕਿ ਆਪਾਂ ਐਵੇਂ ਦਾ ਕੁਛ ਨਹੀਂ ਕੀਤਾ ਸੀ। ਐਵੇਂ ਕਹਿ ਦਿਆਂ ਮੈਂ ਤਾਂ ਮੇਰੇ ਕਹਿਣ ਦਾ ਭਾਵ ਵੀ ਇੱਕ ਹਾਲਾਤ ਨੇ, SSP ਸਾਹਿਬ ਕਹਿਣ ਲੱਗੇ ਉਦੋਂ, ਕਹਿੰਦੇ ਕਿ ਜੇ ਮੈਂ ਕਹਿ ਵੀ ਦਿਆਂਗਾ ਕਿਹਨੂੰ ਕਵਾਂਗਾ, ਇੱਥੇ ਕੁਛ ਨਹੀਂ ਪਤਾ ਲੱਗਦਾ। ਉਦੋਂ ਅੰਨੀ ਪੀਂਦੀ ਸੀ, ਕੁੱਤੀ ਚੱਟਦੀ ਸੀ, ਸਾਫ਼ ਗੱਲ ਹੈ।
ਕੁੱਤੀ ਚੱਟ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਉੱਥੋਂ ਆ ਕੇ bittu ਨਾਂ ਮੇਰਾ ਪਹਿਲਾਂ ਹੀ ਸੀ, ਮੈਂ ਇੱਥੇ ਆ ਕੇ ਸਿਰਫ khanne wala ਬਣਿਆ।
ਜੀ ਜੀ ਜੀ।
ਬਲਜਿੰਦਰ ਸਿੰਘ ਨਾਮ ਨੂੰ ਮੈਂ ਹਮੇਸ਼ਾ ਕਹਿੰਦਾ ਹੁੰਦਾ ਭੁੱਲਰ ਸਾਹਿਬ ਕਿ ਮੇਰਾ ਰਾਸ਼ਨ ਕਾਰਡ ਜਾਂ ਆਧਾਰ ਕਾਰਡ ਜਾਂ ਬੈਂਕ ਦੇ ਖਾਤੇ 'ਚ ਹੀ ਕੰਮ ਆਉਂਦਾ।
ਆਧਾਰ ਕਾਰਡ।
ਬਾਕੀ ਮੈਨੂੰ ਜੇ ਰੋਟੀ ਰੋਜ਼ੀ ਦਿੱਤੀ ਹੈ ਜਾਂ ਮੇਰੀ ਜੀਵਨ ਦੀ ਜਿਹੜੀ ਸਿਸਟਮ ਚੱਲਦਾ, ਉਹ ਮੈਨੂੰ bittu khanne wala ਦੇ ਨਾਮ ਨੇ ਦਿੱਤੀ ਹੈ।
ਦੂਜਾ ਫਿਰ ਉਦੋਂ ਪੁਲਿਸ ਨੇ ਚੱਕਿਆ ਚੁੱਕਿਆ, ਕਿਉਂਕਿ ਪੁਲਿਸ ਫੜਦੀ ਤੇ ਚੱਡੇ ਵੀ ਬਹੁਤ ਪਾੜ ਦਿੰਦੀ ਸੀ।
ਕੁਛ ਨਹੀਂ ਛੱਡਿਆ ਜੀ, ਸਭ ਕੁਛ ਹੀ ਕੀਤਾ ਹੋਇਆ।
ਮੂੰਹ ਵੀ ਬੰਦ ਕਰਨੇ ਪਏ, ਪੈਸੇ ਵੀ ਦੇਣੇ ਪਏ।
8-8 ਘੰਟੇ ਪੁੱਠੇ ਲਮਕੇ ਹੋਏ ਆ ਨਜਾਇਜ਼। ਯਾਦ ਆ ਕੇ ਮੈਂ ਇੱਕ ਇਹਦੇ ਲਈ ਤੁਹਾਡੇ ਨਾਲ ਸਟੋਰੀ ਸਾਂਝੀ ਕਰਦਾ। ਮੈਂ ਇੱਕ ਵਿਆਹ 'ਚ ਪ੍ਰੋਗਰਾਮ ਲਾਉਣ ਚਲਾ ਗਿਆ ਸੰਗਰੂਰ। ਮੈਂ ਉਸ ਅਫਸਰ ਦਾ ਨਾਮ ਤੇ ਨਹੀਂ ਲਵਾਂਗਾ, SP retire ਹੋਏ ਨੇ। ਉਹਨਾਂ ਨੇ ਮੈਨੂੰ ਪਾਰਟੀ ਨੇ ਦੱਸਿਆ ਕਿ ਆਪਣੇ ਆਹ ਨਾਮ ਬੋਲੋ, SP ਸਾਹਿਬ ਆਏ ਹੋਏ ਨੇ, ਫਲਾਣੇ ਗੈਸਟ ਨੇ। ਮੈਂ ਕਿਹਾ ਮੈਨੂੰ ਦਿਖਾਓ ਤਾਂ ਸਹੀ ਕਿੱਥੇ ਕੁ ਬੈਠੇ ਨੇ। ਉਹਨਾਂ ਨੇ ਜਦੋਂ ਹੱਥ ਖੜ੍ਹਾ ਕੀਤਾ, ਮੈਂ ਕਿਹਾ ਜੀ ਮੈਂ ਆਲੂਪੁਰ ਵਾਲਾ bittu ਹਾਂ, ਯਾਦ ਕਰੋ ਤੁਸੀਂ ਕਦੇ ਸਰਦੂਲਗੜ੍ਹ SHO ਹੁੰਦੇ ਸੀ ਅਤੇ ਤੁਸੀਂ ਮੇਰੇ ਨਾਲ ਕੀ ਕੀਤਾ ਸੀ, ਤੁਹਾਡਾ ਧੰਨਵਾਦ। ਉਹ ਮੈਂ ਕਹਿ ਤਾਂ ਬੈਠਾ ਜੀ, 5 ਮਿੰਟ ਬਾਅਦ ਆ ਕੇ ਪਾਰਟੀ ਵਾਲੇ ਮੈਨੂੰ ਕਹਿੰਦੇ ਯਾਰ ਤੂੰ ਇਹੋ ਜਿਹਾ ਕੀ ਗੱਲ ਸੀ, ਕਹਿੰਦੇ ਸਾਡੇ ਤਾਂ SP ਸਾਹਿਬ ਚਾਹ ਵੀ ਨਹੀਂ ਪੀ ਕੇ ਗਏ, ਉਹ ਲੰਘ ਗਏ। ਮੇਰੀ ਉਹਨਾਂ ਨਾਲ ਬਾਅਦ 'ਚ ਗੱਲ ਹੋਈ, ਮੈਂ ਕਿਹਾ ਜੀ ਤੁਸੀਂ ਚਲੇ ਕਿਉਂ ਗਏ ਸੀ? ਕਹਿੰਦੇ ਕਈ ਵਾਰੀ ਬੰਦੇ ਨੂੰ ਐਵੇਂ ਦੀ ਗੱਲ ਯਾਦ ਆ ਜਾਏ ਅਤੇ ਕਈ ਵਾਰੀ ਖੁੰਦਕ ਆ ਜਾਂਦੀ ਹੈ। ਮੈਂ ਕਿਹਾ ਜੀ ਨਹੀਂ, ਮੈਂ ਐਵੇਂ ਦਾ ਨਹੀਂ। ਇਹ ਗੱਲਾਂ
ਆਹ ਲਾ ਲਓ ਉਹਨਾਂ ਦੇ ਵਿੱਚ ਡਰ ਜਾਂ ਉਹਨਾਂ ਨੂੰ ਸ਼ਰਮ ਮਾਰ ਗਈ ਹੋਊਗੀ, ਕੁਝ ਵੀ ਉਸ
ਕੁਛ ਵੀ ਹੋ ਸਕਦਾ, ਕਹਿੰਦਾ ਭਾਵੇਂ ਸਮਾਂ ਹੀ ਸੀ ਐਵੇਂ ਦਾ।
ਸਮਾਂ ਹੈ ਨਾ।
ਹਾਂਜੀ,
ਨਹੀਂ, ਪਰ ਮੁੰਡਿਆਂ ਦੇ ਨਾਲ ਧੱਕੇ ਬਹੁਤ ਬੇਕਸੂਰ ਬਹੁਤ ਮੁੰਡੇ ਆ, ਬਹੁਤ ਬਹੁਤ ਬੇਕਸੂਰ ਮੁੰਡਾ ਮਾਰਿਆ ਗਿਆ ਨਾ ਜੀ।
ਬੇਕਸੂਰ ਧੱਕੇ ਹੋਏ ਨੇ ਜੀ, ਬਿਲਕੁਲ।
ਅੱਜ ਕੱਲ੍ਹ ਹੀ ਅਖਬਾਰ 'ਚ ਆ ਕਿ ਇੱਕ ਫੌਜੀ ਮਾਰਤਾ ਸੀ ਝੂਠੇ ਪੁਲਿਸ ਵਾਲੇ, ਉਹਨਾਂ 2 SHO ਨੂੰ ਸਜ਼ਾ ਹੋ ਗਈ ਹੈ ਜੀ।
ਦੇਖੋ ਜੀ, ਜਿਹੜੇ ਮੈਂ ਕਹਿੰਦਾ ਪੁਲਿਸ ਵਾਲੇ ਮਾਰੇ ਗਏ ਜਾਂ ਮੁੰਡੇ ਮਾਰੇ ਗਏ ਸੀ ਤਾਂ ਸਾਡੇ ਹੀ ਪੁੱਤ ਨਾ, ਉਹਨਾਂ ਮਾਵਾਂ ਦੇ ਪੁੱਤ ਸੀ।
ਸਾਡੇ
ਭਰਾ ਮਾਰੂ ਜੰਗ ਹੋਈ ਆ ਉਦੋਂ, ਬੜਾ ਨੁਕਸਾਨ ਹੋਇਆ, ਬੜਾ ਨੁਕਸਾਨ ਹੋਇਆ।
ਬਹੁਤ ਜ਼ਿਆਦਾ ਨੁਕਸਾਨ।
ਹਾਂਜੀ,
ਫਿਰ ਮਤਲਬ ਤੁਸੀਂ ਇੱਥੇ 90 ਦੇ ਆਸ-ਪਾਸ ਆ ਗਏ
ਮੈਂ ਜੂਨ 90 'ਚ ਜੀ, ਮੈਨੂੰ ਤਾਂ ਡੇਟ ਵੀ ਨਹੀਂ ਭੁੱਲਦੀ, 16 ਜੂਨ 1990 ਨੂੰ ਮੈਂ khanne ਆ ਗਿਆ ਸੀ।
ਜੀ।
ਹਾਂਜੀ,
ਤੇ ਫਿਰ ਉੱਥੇ ਆ ਕੇ ਪੜ੍ਹਾਈ ਪੂਰੀ ਕੀਤੀ ਕਿ ਫਿਰ ਨਾਨਕਿਆਂ ਦੇ ਨਾਲ
ਪੜ੍ਹਾਈ ਮੈਂ ਮੈਟ੍ਰਿਕ ਕੀਤੀ ਹੋਈ ਸੀ ਜੀ ਪਹਿਲਾਂ ਹੀ ਆਲਰੇਡੀ, ਅਤੇ ਮੈਂ ਇੱਥੇ ਆ ਕੇ ਨੌਕਰੀ ਕੀਤੀ ਜੀ, ਆਮ ਪ੍ਰਾਈਵੇਟ ਫੈਕਟਰੀ 'ਚ ਇੱਕ 'ਚ ਨੌਕਰੀ ਕੀਤੀ, ਟਾਈਮ ਪਾਸ ਕਰਨਾ ਸੀ, ਕਰਦੇ ਰਹੇ।
ਵਾਹੀ ਜੋਤੀ ਕਰਦੇ ਰਹੇ ਗਏ? ਅੱਛਾ ਜੀ,
ਫਿਰ ਹੌਲੀ ਹੌਲੀ ਆਪਣਾ ਸਿਸਟਮ ਉੱਥੋਂ ਵੇਚ ਵੱਟ ਕੇ ਹੌਲੀ ਹੌਲੀ ਇੱਥੇ ਆ ਕੇ ਆਪਣਾ ਸੈਟਿੰਗ ਇੱਥੇ ਪੱਕੇ ਤੌਰ 'ਤੇ ਕਰ ਲਈ।
ਅੱਛਾ ਅੱਛਾ।
ਹਾਂਜੀ,
ਮਤਲਬ ਉਦੋਂ ਤੁਸੀਂ 16-17 ਸਾਲ ਦੇ ਕਿ ਨਹੀਂ, ਉਮਰ ਠੀਕ ਸੀ ਉਦੋਂ?
ਨਹੀਂ ਮੇਰੀ ਉਮਰ ਉਦੋਂ ਸਮਝ ਲਓ ਤੁਸੀਂ, ਰੱਬ ਤੁਹਾਡਾ ਭਲਾ ਕਰੇ, ਹੈ ਸੀ 22-23 ਸਾਲ ਦੀ।
22-23 ਸਾਲ ਦੇ ਮੁੰਡੇ।
ਹਾਂਜੀ,
ਤੇ ਫਿਰ ਜਦੋਂ ਨਾਲ ਨੌਕਰੀ ਕਰਦੇ ਰਹੇ ਪ੍ਰਾਈਵੇਟ ਤੌਰ ਤੇ, ਫਿਰ ਇਹ ਗੀਤਕਾਰੀ ਦਾ ਸ਼ੌਂਕ ਕਿਵੇਂ ਜਾਗਿਆ, ਕਿਹ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਸੀ?
ਗੀਤਕਾਰੀ ਦਾ ਸ਼ੌਕ ਮੈਨੂੰ ਬਚਪਨ ਤੋਂ ਹੀ ਸੀ।
ਅੱਛਾ ਜੀ,
ਮੈਂ ਜਦੋਂ ਵੀ ਸਕੂਲ 'ਚ ਕਿਤੇ ਗਾਉਂਦਾ ਸੀ, ਕੁਛ ਲਿਖ ਕੇ ਗਾਉਂਦਾ ਸੀ, ਆਪਣਾ ਹੀ ਗਾਉਂਦਾ ਸੀਗਾ।
ਅੱਛਾ ਜੀ,
ਮੇਰੇ ਬਹੁਤ ਪਹਿਲਾਂ ਹੀ ਅਖਬਾਰਾਂ ਦੇ ਵਿੱਚ ਆਰਟੀਕਲ ਵੀ ਛਪ ਗਏ ਸੀਗੇ।
ਅੱਛਾ ਜੀ। 10ਵੀਂ ਚ 11ਵੀਂ 12ਵੀਂ ਚ ਪੜ੍ਹਦੇ ਹੀ?
ਮੇਰਾ 10ਵੀਂ 'ਚ, ਮੈਂ 11ਵੀਂ 12ਵੀਂ ਕੀਤੀ ਨਹੀਂ, ਮੈਂ ਮੈਟ੍ਰਿਕ ਕੀਤੀ ਹੋਈ ਹੈ।
ਅੱਛਾ ਜੀ,
ਠੀਕ ਹੈ ਜੀ। ਅਤੇ ਉਹਨਾਂ ਦਿਨਾਂ 'ਚ ਮੇਰੇ ਗੀਤ ਅਖਬਾਰਾਂ 'ਚ ਮੇਰੇ ਆਰਟੀਕਲ ਛਪ ਗਏ ਸੀ, ਉਹਨਾਂ 'ਚ ਛਪ ਚੁੱਕੇ ਸੀਗੇ।
ਅੱਛਾ ਜੀ।
ਹਾਂਜੀ।
ਨਹੀਂ, ਘਰ 'ਚ ਮਾਹੌਲ ਸੀ ਕਿ ਜਾਂ ਕਿਸੇ ਨੇ ਪ੍ਰਭਾਵਿਤ ਕਿ ਕੁਦਰਤ ਵੱਲੋਂ ਹੀ?
ਕੋਈ ਮਾਹੌਲ ਨਹੀਂ ਜੀ, ਕਿਸੇ ਖਾਨਦਾਨ 'ਚ ਕੋਈ ਬੰਦਾ ਨਹੀਂ, ਕੋਈ ਗਾਉਂਦਾ ਨਹੀਂ ਜੀ, ਕੋਈ ਲਿਖਦਾ ਨਹੀਂ, ਕੁਛ ਵੀ ਨਹੀਂ। ਬਸ ਇਹ ਪਤਾ ਨਹੀਂ ਉਹਨੂੰ ਕੀ ਮਨਜ਼ੂਰ ਸੀ, ਕਿਹੜੇ ਪਾਸੇ ਨੂੰ ਤੁਰਨਾ ਸੀ, ਬਸ ਬਹਾਅ ਸੀਗਾ, ਉੱਧਰ ਨੂੰ ਵਹਿ ਗਿਆ। Khanne ਆ ਕੇ ਮੇਰੀ ਜਿਹੜੀ ਸੰਗਤ ਹੈ ਉਹ ਸਰਦੂਲ ਸਿਕੰਦਰ ਸਾਹਿਬ ਦੇ ਘਰ ਆਉਣ ਜਾਣ ਬਹੁਤ ਲੱਗ ਗਿਆ ਮੇਰਾ, ਅਤੇ ਉਹਨਾਂ ਨਾਲ ਮੇਰਾ ਰਿਸ਼ਤਾ ਵੀ ਭਰਾਵਾਂ ਵਾਲਾ ਬਣ ਗਿਆ।
ਅੱਛਾ ਜੀ। ਅੱਛਾ ਅੱਛਾ ਜੀ।
ਉਹਨਾਂ ਦੇ ਘਰ ਬੜੇ ਵੱਡੇ ਲੇਖਕ ਤੁਹਾਡੇ ਗੋਤੀ ਭਰਾ ਸਰਦਾਰ ਸੁਰਮੁਖ ਸਿੰਘ ਭੁੱਲਰ ਸਾਹਿਬ ਰਹਿੰਦੇ ਸੀਗੇ।
ਜੀ
ਉਹਨਾਂ ਦੀ ਲੇਖਣੀ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ। ਅਖੀਰ ਮੈਂ ਉਹਨਾਂ ਨਾਲ ਬਤੌਰ ਉਸਤਾਦੀ ਸ਼ਾਗਿਰਦੀ ਕੀਤੀ, ਬਕਾਇਦਾ ਸ਼ਗਨ ਕੀਤਾ, ਰਸਮ ਕੀਤੀ।
ਅੱਛਾ ਜੀ। ਵੀ ਕਾਫੀਆ ਕਿਵੇਂ ਪੂਰਾ ਕਰਨਾ, ਮੀਟਰ ਪੂਰੀ ਕਿਵੇਂ ਕਰਨਾ,
ਹਾਂਜੀ, ਅਤੇ ਉਹਨਾਂ ਤੋਂ ਬਹੁਤ ਕੁਛ ਮੈਂ ਕਿਹਾ ਜੀ ਬਹੁਤ ਕੁਛ, ਮੈਂ ਤਾਂ ਜੀਵਨ ਦਾ ਬਹੁਤ ਕੁਛ ਸਿੱਖਿਆ ਉਹਨਾਂ ਤੋਂ।
ਵੀ ਗਾਣੇ 'ਚ ਰਸ ਕਿਵੇਂ ਭਰਨਾ ਹੈਗਾ, ਉਹ ਸਾਰੇ ਮੂਲ ਮੰਤਰ ਸਿੱਖ ਲਿਆ।
ਬਿਲਕੁਲ ਬਿਲਕੁਲ, ਸਾਰਾ ਕੁਛ, ਸਾਰਾ ਮੂਲ ਮੰਤਰ ਉਹਨਾਂ ਤੋਂ ਸਿੱਖਿਆ ਜੀ।
ਤੇ ਇਹਨਾਂ ਨਾਲ ਕਿਵੇਂ, ਸਰਦੂਲ ਸਿਕੰਦਰ ਸਾਹਿਬ ਨਾਲ ਕਿਵੇਂ ਨਿੱਘ ਤੁਹਾਡਾ ਇੰਨਾ ਬਣ ਗਿਆ ਜੀ?
ਲੋਕਲ ਹੋਣ ਕਰਕੇ ਜੀ, ਲੋਕਲ ਹੋਣ ਕਰਕੇ ਸੁਭਾਅ ਮੈਚ ਕਰਨ ਲੱਗ ਗਏ।
ਜਾਂਦੇ ਰਹਿੰਦੇ ਤੁਸੀਂ?
ਉਸਤਾਦ ਜੀ ਉਹਨਾਂ ਦੇ ਘਰ ਰਹਿੰਦੇ ਸੀਗੇ ਉੱਥੇ, ਫਿਰ ਮੈਨੂੰ ਤਕਰੀਬਨ ਐਵਰੀ ਡੇ ਮੈਂ ਚਲੇ ਜਾਣਾ ਅਤੇ ਰੋਜ਼ ਹੀ ਜਦੋਂ ਮਿਲਣਾ, ਰੋਜ਼ ਹੀ ਉੱਥੇ ਰਹਿਣਾ, ਅਤੇ ਫਿਰ ਉਹ ਹੋ ਹੀ ਜਾਂਦਾ।
ਅੱਛਾ ਜੀ।
ਅਖੀਰ ਤਾਂ ਸਾਡਾ ਸਭ ਕੁਝ, ਸਾਰੀਆਂ ਬੁੱਕਲਾਂ ਖੁੱਲ੍ਹੀਆਂ ਸੀ ਜੀ, ਸਭ ਕੁਛ ਹੀ ਸਾਡਾ ਸਾਂਝਾ ਸੀ।
ਅੱਛਾ
ਕਹਿਣ ਦਾ ਭਾਵ ਇੱਕ ਦੂਜੇ ਦੇ ਅੰਦਰ ਦੀਆਂ ਗੱਲਾਂ ਵੀ ਸਾਡੇ ਕੋਲ ਸੀ।
ਅੱਛਾ ਜੀ।
ਬਿਲਕੁਲ ਜੀ, ਬਿਲਕੁਲ, ਕਹਿ ਸਕਦੇ ਹਾਂ, ਕਹਿ ਸਕਦੇ ਹਾਂ।
ਜਿੱਦਾਂ ਲੰਗੋਟੀਆ ਯਾਰਾਂ ਵਾਲਾ ਕੰਮ ਹੁੰਦਾ। ਅੱਛਾ ਜੀ। ਬਹੁਤ ਮਿਲਨਸਾਰ ਸੀ ਸਰਦੂਲ ਸਿਕੰਦਰ ਸਾਹਿਬ।
ਬਹੁਤ ਜ਼ਿਆਦਾ ਸਾਡੇ ਕਲਾਕਾਰ ਬਹੁਤ ਹਾਈਪ 'ਤੇ ਜਾ ਸਕਦੇ ਨੇ, ਬਹੁਤ ਹਿੱਟ ਹੋ ਸਕਦੇ ਨੇ, ਪਰ ਸਰਦੂਲ ਸਿਕੰਦਰ ਸਾਹਿਬ ਦੇ ਵਿੱਚ ਜੋ ਗੁਣ ਸੀ ਉਹ ਹਰ ਬੰਦੇ 'ਚ ਆ ਹੀ ਨਹੀਂ ਸਕਦੇ।
ਅੱਛਾ ਜੀ।
ਮੈਂ ਇੱਕ ਵਾਰ ਯਾਦ ਹੈ, ਮੈਂ ਦਿੱਲੀ ਚਰਨਜੀਤ ਅਹੂਜਾ ਸਾਹਿਬ ਕੋਲ ਬੈਠਾ ਅਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਸਭ ਤੋਂ ਵਧੀਆ ਕਲਾਕਾਰ ਕੌਣ ਲੱਗਦਾ? ਉਹ ਕਹਿੰਦੇ ਮੈਂ ਬਹੁਤ ਲੋਕਾਂ ਨੂੰ ਰਿਕਾਰਡ ਕੀਤਾ, ਬਹੁਤ ਕਲਾਕਾਰ ਵੇਖੇ ਨੇ ਮੈਂ ਆਪਣੀ ਲਾਈਫ 'ਚ, ਮੈਨੂੰ ਇੱਕੋ ਇੱਕ ਬੰਦਾ ਹਰਫਨ ਮੌਲਾ ਹੈ, ਆਪ ਹੀ ਸਾਰਾ ਕੁਛ ਕਰੇ ਅਤੇ ਉਹਦਾ ਕੋਈ ਤੋੜ ਹੀ ਨਹੀਂ, ਉਹਦਾ ਨਾਂ ਸਰਦੂਲ ਸਿਕੰਦਰ ਹੈ।
ਅੱਛਾ ਜੀ।
ਜੀ।
ਮਤਲਬ ਜਿਹਨੂੰ ਇੱਕ ਵਾਰ ਉਹਨੇ ਬੁੱਕਲ ਦੇ ਵਿੱਚ ਲੈ ਲਿਆ, ਉਹਨੇ ਫਿਰ ਪੂਰੀ ਉਮਰ ਉਹਦੀ ਨਿੱਘ ਮੰਨਿਆ ਗੱਲ ਵਰਕੜੀ ਦਾ।
ਮੈਂ ਕਿਹਾ ਜੀ ਕਦੇ ਉਹਨਾਂ ਨੇ ਕਿਸੇ ਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ, ਭਾਵੇਂ ਕੋਈ ਪਹਿਲੀ ਵਾਰੀ ਮਿਲਿਆ, ਉਹ ਐਂ ਲੱਗਦਾ ਸੀ ਮੈਂ ਪਤਾ ਨਹੀਂ ਮੇਰੇ ਹੀ ਨੇੜੇ ਨੇ ਇਹ।
ਅੱਛਾ ਜੀ।
ਹਰ ਬੰਦੇ ਨੂੰ ਐਂ ਲੱਗਦਾ ਸੀ ਮੇਰੇ ਹੀ ਨੇੜੇ ਨੇ ਸਭ ਤੋਂ। ਇੰਨਾ ਨਿੱਘਾ ਇਨਸਾਨ ਬਣਨਾ ਬਹੁਤ ਔਖਾ।
ਇਸ ਮਕਾਮ ਤੇ ਪਹੁੰਚ ਕੇ ਵੀ ਧਰਤੀ ਨਾਲ ਜੁੜੇ ਸੀ।
ਧਰਤੀ ਨਾਲ ਜੁੜੇ ਹੋਏ ਸੀਗੇ ਜੀ। ਉਹਨਾਂ ਨੂੰ ਸਭ ਕੁਛ ਯਾਦ ਸੀ। ਜਦੋਂ ਵੀ ਉਹਨਾਂ ਨੇ ਗੱਲ ਛੇੜਨੀ, ਆਪਣੀ ਗੁਰਬਤ ਦੀ ਛੇੜਨੀ, ਆਪਣੀ ਪੁਰਾਣੀ ਗੱਲ ਛੇੜਨੀ ਵੀ ਅਸੀਂ ਐਂ ਕਰਦੇ ਹੁੰਦੇ ਸੀ, ਅਸੀਂ ਐਂ ਕਰਦੇ ਹੁੰਦੇ, ਭੁੱਲੀ ਨਹੀਂ ਜੀ।
ਹੂੰ। ਅੱਛਾ। ਹਾਂ, ਉਹਨਾਂ ਗਰੀਬੀ ਗੁਰਬਤ ਨਹੀਂ ਆਪਣਾ ਪਿੱਛਾ ਨਹੀਂ ਛੱਡਿਆ ਨਾ,
ਨਾ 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 ਨਾ, ਉਹਨਾਂ ਨੇ ਆਪਣੇ ਪੈਰ ਨਹੀਂ ਛੱਡੇ। ਅੱਜ ਕੱਲ੍ਹ ਤਾਂ ਮੁੰਡੇ ਇੱਕ ਗੀਤ ਹਿੱਟ ਹੁੰਦਾ ਤੇ ਗੱਲ ਨਹੀਂ ਸੁਣਦੇ, ਬਿਲਕੁਲ ਖਰਾਬ ਹੋ ਜਾਂਦੇ।
ਦਿਮਾਗ ਖਰਾਬ ਹੋ ਜਾਂਦਾ ਸੀ ਮੁੰਡਿਆਂ ਨਵਿਆਂ ਦਾ ਜੀ।
ਬਿਲਕੁਲ ਬਿਲਕੁਲ,
ਤੇ ਜਿਨ੍ਹਾਂ ਨੇ ਇਹਨਾਂ 35 35 40 40 ਸਾਲ ਗਿਆ, ਲੰਮਾ ਸਮਾਂ ਗਿਆ।
ਲੰਬਾ ਸਮਾਂ
ਐਡੀ ਛੇਤੀ ਜਾਣ ਵਾਲੇ ਨਹੀਂ ਸੀ ਉਹ, ਪਤਾ ਨਹੀਂ ਇਲਾਜ 'ਚ ਦੇਰੀ ਹੋ ਗਈ ਜਾਂ ਕੀ ਬਣਿਆ ਹੈਗਾ, ਜਾਂ ਟਾਈਮ ਆ ਗਿਆ ਸੀ ਉਹਨਾਂ ਦਾ।
ਬਸ ਬਸ ਮਾਲਕ ਨੂੰ ਹੀ ਪਤਾ ਜੀ, ਕੁਛ ਨਹੀਂ ਕਹਿ ਸਕਦੇ, ਕੁਛ ਨਹੀਂ ਕਹਿ ਸਕਦੇ, ਕਿਉਂ ਉਹਨੇ ਲਿਖ ਕੇ ਭੇਜਿਆ ਸਭ ਕੁਛ।
ਮਾਲਕ ਨੂੰ ਪਤਾ ਨਹੀਂ, ਫਿਰ ਉਹ ਪਹਿਲਾ ਗਾਣਾ ਕਿਹੜਾ ਸੀ ਜਿਹੜਾ ਤੁਸੀਂ ਲਿਖਿਆ ਤੇ ਕਿੰਨਾ ਰਿਕਾਰਡ ਕੀਤਾ ਹੈਗਾ ਜੀ?
ਮੇਰਾ ਸਭ ਤੋਂ ਪਹਿਲਾ ਗੀਤ ਜੱਸੀ ਜਸਪਾਲ ਨੇ ਰਿਕਾਰਡ ਕੀਤਾ ਜੀ, ਪੰਜਾਬੀ ਯੂਨੀਵਰਸਿਟੀ ਤੋਂ ਮੁੰਡਾ ਗੋਲਡ ਮੈਡਲਿਸਟ ਹੈ, ਬਹੁਤ ਅੱਛੀ ਆਵਾਜ਼ ਹੈ।
ਜੀ ਜੀ।
ਇਹ 94 'ਚ ਮੇਰਾ ਪਹਿਲਾ ਗੀਤ ਰਿਕਾਰਡ ਹੁੰਦਾ।
ਅੱਛਾ ਜੀ।
ਹਾਂਜੀ।
ਛੇਤੀ, ਕਿਉਂਕਿ ਜਦੋਂ ਗੀਤਕਾਰ ਹੁੰਦੇ, ਹਾਲਾਂਕਿ ਚਲੋ ਤੁਸੀਂ ਤੁਹਾਡੀ ਸੰਗਤ ਵੀ ਸਰਦੂਲ ਸਿਕੰਦਰ ਸਾਹਿਬ ਜਾਂ ਜਿਹੜੇ ਜਿਨ੍ਹਾਂ ਨੂੰ ਤੁਸੀਂ ਆਪਣਾ ਗੁਰੂ ਧਾਰੇ ਭੁੱਲਰ ਸਾਹਿਬ ਹੋਣਾ ਨੂੰ ਜ਼ਿਆਦਾ ਫਿਰ ਦਰ ਦਰ ਤੇ ਜਾਣਾ ਨਹੀਂ ਪਿਆ ਜੀ ਗੀਤ ਫੜ ਕੇ ਵੀ ਭਾਜੀ ਸੁਣ ਲਓ?
ਜੀ, ਮੈਂ ਬਹੁਤ ਵੱਡੀ ਗੱਲ ਦੱਸਦਾ ਤੁਹਾਨੂੰ ਭੁੱਲਰ ਸਾਹਿਬ, ਮੈਂ ਅੱਜ ਤੱਕ ਹੀ ਕਿਤੇ ਕਾਪੀ ਲੈ ਕੇ ਨਹੀਂ ਗਿਆ, ਨਾ ਮੈਨੂੰ ਜਾਣਾ ਹੀ ਨਹੀਂ ਪਿਆ ਕਿਤੇ।
ਅੱਛਾ ਜੀ।
ਔਰ ਮੈਂ ਲੋਕਾਂ ਵਾਂਗੂ, ਆਮ ਗੀਤਕਾਰਾਂ ਵਾਂਗੂ, ਜਿਵੇਂ ਗੀਤਕਾਰ ਕਹਿੰਦੇ ਨੇ ਅਸੀਂ ਕਾਪੀਆਂ ਭਰੀਆਂ ਪਈਆਂ ਨੇ ਜੀ, ਮੇਰੇ ਕੋਲ ਕੋਈ ਕਾਪੀ ਨਹੀਂ ਭਰੀ ਪਈ, ਨਾ ਮੈਨੂੰ ਭਰਨੀ ਪਈ।
ਅੱਛਾ ਜੀ।
ਮੈਨੂੰ ਤਾਂ ਜੇ ਜਿਵੇਂ ਇੱਕ ਬੁਟੀਕ ਵਾਲੇ ਆਰਡਰ ਲੈ ਕੇ ਸੂਟ ਬਣਾਉਂਦੇ ਨੇ, ਮੈਨੂੰ ਆਰਡਰ 'ਤੇ ਮਿਲਦੇ ਸੀਗੇ ਕਿ ਗਾਣੇ ਕਿਹਦੇ ਲਈ ਲਿਖਣਾ, ਕਿਹਦੇ ਲਈ ਲਿਖਣਾ।
ਅੱਛਾ ਜੀ। ਵੀ ਅੱਜ ਸੈਡ Song, ਅੱਜ ਬੀਟ ਵਾਲਾ ਲਾ ਦਿਓ ਜੀ, ਅੱਜ ਸ਼ਗਨਾਂ ਵਾਲਾ ਲਿਖ ਦਿਓ।
ਸੱਚੀ ਗੱਲ ਹੈ, ਸੱਚੀ ਗੱਲ ਹੈ। ਮੈਂ ਇਸੇ ਤਰ੍ਹਾਂ ਹੀ ਗੀਤ ਲਿਖੇ ਨੇ ਜੀ।
ਅੱਛਾ ਜੀ।
ਸਟੂਡੀਓ ਜਿਹੜੇ 'ਚ ਵੀ ਚਲੇ ਜਾਣਾ, ਜਿਹਦੀ ਰਿਕਾਰਡਿੰਗ ਚੱਲਣੀ, ਉਹਨੇ bittu ਆ ਗਿਆ ਯਾਰ ਲਿਖਾ ਲਓ ਦੋ ਗੀਤ, ਇੰਝ ਲਿਖੇ ਨੇ ਜੀ।
ਅੱਛਾ ਜੀ।
ਤਾਂ ਹੀ ਇੰਨੀ ਗਿਣਤੀ 'ਚ ਮੇਰਾ ਤਕਰੀਬਨ 550 ਗੀਤ ਪੰਜਾਬ ਦੇ ਸਿਰਮੌਰ ਗਾਇਕਾਂ ਨੇ ਗਾਇਆ ਜੀ।
ਕੋਈ ਇੱਦਾਂ ਦਾ ਗਾਇਕ ਨਹੀਂ ਜਿਹਨੇ ਨਹੀਂ ਗਾਇਆ ਅੱਜ ਨਵਿਆਂ ਨੂੰ ਛੱਡ ਕੇ?
ਬੜੇ ਕੁਛ ਗੀਤ ਨੇ, ਗਾਇਕ ਨੇ ਜਿਨ੍ਹਾਂ ਨੂੰ ਛੱਡ ਸਕਦੇ ਹਾਂ ਆਪਾਂ, ਕਈ ਵਾਰੀ ਆਪਣਾ ਮੱਤ ਹੀ ਨਹੀਂ ਮਿਲਦੀ ਹੁੰਦੀ ਜਾਂ ਇੱਕ ਲੌਬੀਆਂ ਹੁੰਦੀਆਂ ਨੇ, ਉਸ ਹਿਸਾਬ ਨਾਲ ਵੀ ਹੋ ਜਾਂਦਾ, ਨਹੀਂ ਤਾਂ ਸਭ ਨੇ ਗਾਇਆ ਜੀ ਤਕਰੀਬਨ।
ਜੀ ਜੀ। ਸਭ ਨੇ ਗਾਏ, ਚਾਹੇ ਉਹਦੇ 'ਚ ਸਰਦੂਲ ਭਾਜੀ ਹੋ ਗਏ।
ਸਰਦੂਲ ਭਾਈ ਨੇ ਕਾਫੀ ਗੀਤ ਗਾਏ ਆ ਮੇਰੇ, ਦੁਰਗਾ ਰੰਗੀਲਾ, ਸਤਵਿੰਦਰ ਬਿੱਟੀ, ਸੁਰਿੰਦਰ ਛਿੰਦਾ ਜੀ, ਪਰਮਿੰਦਰ ਸੰਧੂ, ਅਖਤਰ ਅਲੀ ਮਤੋਈ, ਆਸ਼ਕ ਅਲੀ, ਜੱਸੀ ਜਸਪਾਲ, ਗੁਰਪਾਲ ਮਟਿਆਰ, ਮਨਪ੍ਰੀਤ ਅਖਤਰ, ਸੁਦੇਸ਼ ਕੁਮਾਰੀ, ਪੂਜਾ ਬਾਈ, ਕਿੰਨੇ ਕੁ ਗਿਣਾ ਕੋਈ ਪਤਾ ਹੀ ਨਹੀਂ, ਕੋਈ ਸਭ ਨੇ ਗਾਇਆ ਜੀ।
ਸਭ ਨੇ।
ਰਣਜੀਤ ਮਣੀ, ਸੁਖਵਿੰਦਰ ਸੁੱਖੀ,
ਹਾਲੇ ਕਹਿੰਦੇ ਕਿ ਹਰ ਇੱਟ ਤੇ ਇੱਕ ਸਿੰਗਰ ਬੈਠਾ ਹੈਗਾ, ਉਹ ਸਾਰਿਆਂ ਨੇ ਗਾਏ ਹੈਗੇ ਨੇ।
ਸਭ ਨੇ ਗਾਏ ਨੇ।